ਡੁੱਬਦੀ ਬੇੜੀ ਨੂੰ ਪਾਰ ਲਾਏਗਾ। ਓਏ ਸਾਨੂੰ ਕੀ ਪਤਾ ਸੀ ਤੂੰ ਵੀ ਉਸੇ ਬੇੜੀ ਦਾ ਮੁਸਾਫਰ ਆ, ਓ ਜਿਹੜੀ ਹੁਣ ਪਿਸ਼ਾਬ 'ਚ ਡੁੱਬਣ ਡਈ ਆ। ਓਏ ਚੱਲ ਕਿਤੇ।
ਓਏ ਆਵੇ ਪਾਰਕ ਆ ਗਈ, ਇੱਥੇ ਕਰਦੇ ਆ, ਆਜੋ।
ਚੱਲ ਭਰਾਵਾ, ਤੇਰੀ ਪਾਰਕ ਵੀ ਵੇਖ ਲੈਂਦੇ ਆ।
ਮੇਰੇ ਤੇ ਡੋਲ ਜਿਹੀ ਪੈਣ ਡਈ ਹੁਣ।
ਆ ਜਾਣ ਡਏ ਆ। ਕਰੋ ਉਹ ਤੇ ਤੁਹਾਨੂੰ ਤੇ ਮੈਂ ਅੱਜ ਪਿਸ਼ਾਬ। ਆਵੇ ਆ ਗਈ ਪਾਰਕ। ਯਾ ਫਿਰ ਫਾਈਨਲ ਕਰ ਲੈਨੇ ਆ, ਆਜੋ। ਖਲੋ ਜਾਓ ਯਾਰ। ਉਹ ਇਹ ਕੀ ਬਣ ਡਿਆ? ਕੱਢੋ 500 ਰੁਪਈਆ।
ਭਾਜੀ, ਕਾਹਦਾ 500?
ਓਏ ਆਹ ਜਿਹੜਾ ਕੰਮ ਕਰਨ ਲੱਗੇ ਉਹਦਾ 500 ਰੁਪਈਆ ਜੁਰਮਾਨਾ ਵਾ।
ਭਾਜੀ, ਅਸੀਂ ਤੇ ਅਜੇ ਕੁੱਖ ਵੀ ਨਹੀਂ ਕੀਤਾ, ਅਸੀਂ ਤਾਂ ਸੋਚਣ ਹੀ ਡਏ ਆ।
ਓਏ ਸੋਚਣ ਦਾ ਹੀ 500 ਰੁਪਈਆ, ਜੇ ਕਰ ਦਿੰਦੇ ਤਾਂ 1500 ਰੁਪਈਆ ਲੱਗਣਾ ਸੀ।
ਓ ਵੀਰ ਮੇਰਿਆ, ਓਏ ਸਾਡੀ ਕੀ ਦੁਸ਼ਮਣੀ ਆ ਤੇਰੇ ਨਾਲ? ਓ ਭਰਾਵਾ ਮੇਰਿਆ, ਕਰ ਲੈਣ ਦੇ ਸਾਨੂੰ।
ਏਦਾਂ ਕਿੱਦਾਂ ਕਰ ਲੈਂਦੇ? ਇਲਾਕੇ ਦਾ ਮੈਂ ਪ੍ਰਧਾਨ ਆ।
ਹਾਏ ਓ ਪ੍ਰਧਾਨਾ, ਅੱਜ ਤੇਰੇ ਨਾਂ ਹੀ ਲੱਗਣਾ ਈ।
ਓ ਭਰਾਵਾ, ਬੜਾ ਮਾੜਾ ਪ੍ਰਧਾਨ ਆ ਤੂੰ ਇਸ ਹਿਸਾਬ ਨਾਲ।
ਉਹ ਕਿੱਦਾਂ ਮਾੜਾ ਹੋਇਆ ਮੈਂ?
ਓ ਸ਼ਹਿਰ 'ਚ ਕਿੰਨੀਆਂ ਪਾਰਕਾਂ ਹੋਣਗੀਆਂ?
ਉਹ ਬੜੀਆਂ ਪਾਰਕਾਂ ਸ਼ਹਿਰ ਦੇ ਵਿੱਚ।
ਓ ਭਰਾਵਾ, ਫਿਰ ਦੋ ਦੋ ਬਾਥਰੂਮ ਹੀ ਬਣਾ ਲਓ ਪਾਰਕਾਂ 'ਚ। ਓ ਲੋਕੀ ਸ਼ਹਿਰਾਂ 'ਚ ਗੰਦ ਤਾਂ ਨਾ ਪਾਉਣ, ਕੋਈ ਕਿਤੇ ਮੂਤਦਾ ਫਿਰਦਾ, ਕੋਈ ਕਿਤੇ ਮੂਤਦਾ ਫਿਰਦਾ।
ਓ ਅੱਛਾ, ਤੇ ਤੁਹਾਡਾ ਇਰਾਦਾ ਹੁਣ ਸਾਰਾ ਗੰਦ ਪਾਰਕਾਂ 'ਚ ਪਵਾ ਲਈਏ?
ਪ੍ਰਧਾਨ ਜੀ, ਗੰਦ ਕਾਹਦਾ? ਅੱਜ ਕੱਲ੍ਹ ਤੇ ਸਾਰਾ ਕੁਝ ਆਟੋਮੈਟਿਕ ਆ। ਪਾਣੀ ਦੀ ਲੋੜ, ਬਸ ਸੁੱਚ ਹੀ ਛੱਡਣਾ ਵਾ।
ਓਏ ਲੋਕ ਤੇ ਐਵੇਂ ਸੜਕਾਂ ਤੇ ਗੰਦ ਪਾਉਂਦੇ ਆ, ਥਾਂ ਥਾਂ ਤੇ ਸ਼ਹਿਰ ਰੈਸਟੋਰੈਂਟ ਬਣੇ ਆ, ਉਹ ਮਾਲ ਬਣੇ ਆ, ਬੰਦਾ ਉੱਥੇ ਮਰੇ।
ਓ ਪ੍ਰਧਾਨ ਜੀ, ਉਹ ਵੱਡਿਆਂ ਲੋਕਾਂ ਦੇ ਚੋਚਲੇ ਆ, ਉਹ ਮਾੜੇ ਬੰਦੇ ਨੂੰ ਕੌਣ ਉੱਥੇ ਭਟਕਣ ਦਿੰਦਾ ਲਾਗੇ? ਉਹ ਸਾਰੇ ਲੋਕ ਇੱਥੇ ਪੜ੍ਹੇ ਲਿਖੇ ਥੋੜ੍ਹਾ ਹੁੰਦੇ, ਉਹ ਕੁਝ ਸਾਡੇ ਵਰਗੇ ਆਮ ਬੰਦੇ ਵੀ ਸ਼ਹਿਰਾਂ 'ਚ ਆਉਂਦੇ ਆ, ਉਹ ਕਿੱਥੇ ਜਾਣ?
ਉਹ ਸਰਕਾਰੀ ਬਾਥਰੂਮ ਬਣੇ ਥਾਂ ਥਾਂ ਤੇ, ਬੰਦਾ ਉੱਥੇ ਚੱਲ ਜੇ।
ਓ ਭਾਜੀ, ਕਾਹਦੇ ਸਰਕਾਰੀ? ਓਏ ਅੱਧਿਆਂ ਨੂੰ ਲੌਕ ਲੱਗੇ ਆ, ਅੱਧਿਆਂ ਦੀ ਹਾਲਤ ਇੰਨੀ ਕੁ ਮਾੜੀ ਆ ਵੀ ਪਿਸ਼ਾਬ ਠਾਂਹ ਨੂੰ ਆਉਣ ਦੀ ਬਜਾਏ ਤਾਂਹ ਨੂੰ ਚੜ੍ਹਦਾ ਸਿਰਾਂ ਨੂੰ।
ਤੇ ਮੈਂ ਕੀ ਕਰਾਂ ਫਿਰ ਹੁਣ?
ਓ ਭਾਜੀ, ਸਾਨੂੰ ਬਸ ਇੱਥੇ ਕਿਤੇ ਪਿਸ਼ਾਬ ਸ਼ੂਬ ਕਰਾ ਦਿਓ, ਹੋਰ ਕੀ ਕਰਨਾ।
ਉਹ ਪਿਸ਼ਾਬ ਤੇ ਤੁਹਾਨੂੰ ਮੈਂ ਕਰ ਲੈਣ ਦੇਣਾ ਸੀ, ਪਰ ਆਹ ਬੰਦਾ ਮੈਨੂੰ ਬੜਾ ਗਲਤ ਬੋਲਿਆ।
ਓਏ ਭਾਜੀ, ਇਹ ਤੇ ਨਿਆਣਾ ਵਾ। ਓਏ ਪਰੇਸ਼ਾਨ ਹੈਗਾ ਸੀ ਅਸਲ 'ਚ, ਜਦੋਂ ਤੁਹਾਨੂੰ ਪਤਾ ਜ਼ੋਰ ਪਾ ਦੇ ਕੋਈ ਚੀਜ਼, ਉਹ ਪਰੇਸ਼ਾਨੀ ਦੇ ਵਿੱਚ ਉਹਦੇ ਕੋਲ ਬੋਲਿਆ ਗਿਆ।
ਓਏ ਐਵੇਂ ਪਰੇਸ਼ਾਨੀ, ਇਹ ਜਾਣ ਕੇ ਗਲਤ ਬੋਲਿਆ। ਅਸੀਂ ਤੇ ਕਦੀ ਕਿਸੇ ਨੂੰ ਪਰੇਸ਼ਾਨੀ 'ਚ ਮਾੜਾ ਬੋਲਿਆ ਨਹੀਂ।
ਓ ਭਾਜੀ, ਉਹ ਬੰਦੇ ਨੂੰ ਪਰੇਸ਼ਾਨ
ਓਏ ਤੂੰ ਇੱਥੇ ਤੁਰਿਆ ਫਿਰਨ ਡਿਆ, ਤੂੰ ਨਹੀਂ ਫੜੀ ਚਾਬੀ ਮੇਰੀ?
ਨਹੀਂ ਨਹੀਂ ਭਾਜੀ, ਭਾਵੇਂ ਗਾਲ ਪਾ ਦਿਓ, ਮੇਰੇ ਤੋਂ ਨਹੀਂ ਆ।
ਤੇ ਫਿਰ ਚਾਬੀ ਕਿੱਥੇ ਚਲ ਗਈ? ਜ਼ਮੀਨ ਖਾ ਗਈ, ਸਮਾਨ ਲੈ ਗਿਆ ਵਾ?
ਭਾਜੀ, ਮੈਨੂੰ ਨਹੀਂ ਪਤਾ, ਭਾਵੇਂ ਤਲਾਸ਼ੀ ਲੈ ਲਾ।
ਓਏ ਤੂੰ ਜਿਹੜੇ ਹਿਸਾਬ ਨਾਲ ਵਿੰਗਾ ਜਿਹਾ ਨਾ, ਤੇਰੀ ਤਲਾਸ਼ੀ ਕੀ ਲੈ ਲੇ। ਓ ਭਾਜੀ, ਛੱਡੋ ਪਰੇ, ਇੱਧਰ ਐਮਰਜੈਂਸੀ, ਪਹਿਲਾਂ ਇਹਨਾਂ ਦਾ ਕੰਮ ਨਿਬੇੜੀਏ।
ਪਹਿਲੋਂ ਮੈਨੂੰ ਵੀ ਐਮਰਜੈਂਸੀ, ਪਹਿਲਾਂ ਮੇਰੀ ਚਾਬੀ ਲੱਭ ਕੇ ਦਿਓ।
ਭਾਜੀ, ਛੱਡੋ ਚਾਬੀ ਨੂੰ, ਪਹਿਲਾਂ ਇਹਨਾਂ ਵਾਲੀ ਐਮਰਜੈਂਸੀ ਨਿਬੇੜ ਲਈਏ।
ਉਹ ਤੁਹਾਡੀ ਐਮਰਜੈਂਸੀ ਨੂੰ ਮੈਂ ਕਰਾਂ, ਮੈਨੂੰ ਤੇ ਆਪ ਐਮਰਜੈਂਸੀ ਪਈ ਆ।
ਓ ਭਾਜੀ, ਤੁਹਾਨੂੰ ਕਾਹਦੀ ਐਮਰਜੈਂਸੀ ਪੈ ਗਈ ਆ?
ਓਏ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਵੀ ਜ਼ੋਰ ਪੈ ਗਿਆ ਵਾ।
ਤੁਹਾਨੂੰ ਕਾਹਦਾ ਜ਼ੋਰ ਪੈ ਗਿਆ?
ਓਏ ਉਹੀ ਸਿਆਪਾ ਮੋਹਰਿਓ ਜਿਹੜਾ ਸਵੇਰ ਦਾ ਤੁਹਾਨੂੰ ਪਿਆ ਵਾ।
ਓ ਭਾਜੀ, ਹੁਣ ਚਾਬੀ ਤੇ ਲੱਭਣ ਨਹੀਂ ਡਈ, ਫਿਰ ਕੀ ਕਰੀਏ?
ਓਏ ਦਫਾ ਕਰੋ ਚਾਬੀ ਨੂੰ, ਆਜੋ ਫਿਰ ਹੁਣ ਇੱਥੇ ਹੀ।